ਸਤਿ ਸ੍ਰੀ ਅਕਾਲ ਜੀ, Vishav T V ਤੇ ਤੁਹਾਡਾ ਸਵਾਗਤ ਹੈ। ਮਿੱਤਰ ਪਿਆਰਿਓ, ਹਿੰਦੁਸਤਾਨ ਵਿੱਚ ਜਵਾਹਰ ਲਾਲ ਨਹਿਰੂ ਤੋਂ ਬਾਅਦ ਨਰਿੰਦਰ ਮੋਦੀ ਅਜਿਹੇ ਪ੍ਰਧਾਨ ਮੰਤਰੀ ਹਨ ਜਿਹੜੇ ਤੀਜੀ ਵਾਰ ਦੇਸ਼ ਦੀ ਵਾਗਡੋਰ ਸੰਭਾਲਣਗੇ ਅਤੇ ਉਹਨਾਂ ਨੇ ਅੱਜ ਪਹਿਲੀ ਤਸਵੀਰ ਜਿਹੜੀ ਉਹ ਆਪਣੇ ਮੰਤਰੀਆਂ ਦੀ ਜਾਰੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਉਹਨਾਂ ਦੀ ਮੀਟਿੰਗ ਲਈ ਅਤੇ ਉਹਨਾਂ ਨੂੰ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਰੋਡ ਮੈਪ ਦੇਸ਼ ਲਈ ਉਹ ਦੱਸਿਆ ਗਿਆ ਹੈ। ਇਸ ਵਿੱਚ ਖਾਸ ਗੱਲ ਇਹ ਹੈ ਕਿ ਐਨ ਡੀ ਏ ਨੇ ਨਾ ਸਿਰਫ ਜਿੱਤਿਆਂ ਨੂੰ ਮੌਕਾ ਦਿੱਤਾ ਹੈ ਕਿ ਬਲਕਿ ਬਹੁਤ ਕਈ ਐਸੇ ਚਿਹਰੇ ਹਨ ਜਿਨ੍ਹਾਂ ਹਾਰਨ ਦੇ ਬਾਵਜੂਦ ਉਹਨਾਂ ਨੂੰ ਮੰਤਰੀ ਮੰਡਲ ਵਿੱਚ ਲਿਆ ਗਿਆ ਹੈ। ਪੰਜਾਬ ਵਿੱਚ ਜੇਕਰ ਸਭ ਵੇਖਿਆ ਜਾਵੇ ਤਾਂ ਰਵਨੀਤ ਸਿੰਘ ਬਿੱਟੂ, ਜਿਹੜੇ ਕਿ ਸਰਦਾਰ ਬੇਅੰਤ ਸਿੰਘ ਦੇ ਪੋਤੇ ਸਨ, ਉਹਨਾਂ ਨੂੰ ਹਾਰਨ ਦੇ ਬਾਵਜੂਦ ਮੰਤਰੀ ਮੰਡਲ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਦੇ ਹੱਥ ਵਿੱਚ ਦੋ ਦੋ ਲੱਡੂ ਜਿਹੜੇ ਉਹ ਆਉਂਦੇ ਦਿਖਾਈ ਦੇ ਰਹੇ ਹਨ। ਇੱਕ ਤਾਂ ਉਹਨਾਂ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਕੀਤਾ ਜਾਵੇਗਾ ਅਤੇ ਦੂਜਾ ਕਿਉਂਕਿ ਉਹ ਹਾਰੇ ਹਨ ਅਤੇ ਉਹਨਾਂ ਨੂੰ ਮੈਂਬਰ ਰਾਜ ਸਭਾ ਬਣਾਇਆ ਜਾਏਗਾ ਅਤੇ ਛੇ ਮਹੀਨੇ ਤੋਂ ਵੱਧ ਕੋਈ ਵੀ ਬਿਨਾਂ ਮੈਂਬਰ ਰਾਜ ਸਭਾ ਜਾਂ ਲੋਕ ਸਭਾ ਤੋਂ ਮੰਤਰੀ ਨਹੀਂ ਰਹਿ ਸਕਦਾ। ਇਸ ਲਈ ਛੇ ਮਹੀਨੇ ਦੇ ਅੰਦਰ ਅੰਦਰ ਬੀਜੇਪੀ ਉਹਨਾਂ ਨੂੰ ਕਿਸੇ ਵੀ ਸਟੇਟ ਤੋਂ ਜਿਹੜਾ ਉਹ ਮੈਂਬਰ ਰਾਜ ਸਭਾ ਬਣਾਏਗੀ। ਇਸ ਲਈ ਉਹਨਾਂ ਦੇ ਹੱਥ ਵਿੱਚ ਦੋ ਦੋ ਲੱਡੂ ਹਨ, ਇੱਕ ਉਹ ਮੈਂਬਰ ਰਾਜ ਸਭਾ ਬਣ ਗਏ ਅਤੇ ਨਾਲ ਹੀ ਉਹ ਮੰਤਰੀ ਬਣ ਗਏ ਹਨ। ਹੁਣ ਅੱਗੇ ਗੱਲ ਕਰਦੇ ਹਾਂ ਅਨੁਰਾਗ ਠਾਕੁਰ ਦੀ, ਜਿਹੜੇ ਹਿਮਾਚਲ ਤੋਂ ਹਨ ਅਤੇ ਲਗਾਤਾਰ ਜਿੱਤੇ ਹਨ, ਲੇਕਿਨ ਪਹਿਲੀ ਤਸਵੀਰ ਤਸਵੀਰ ਵਿੱਚ ਉਹ ਗਾਇਬ ਹਨ ਅਤੇ ਉਹਨਾਂ ਦੇ ਹੱਥ ਵਿੱਚ ਮੰਤਰੀ ਪਦ ਦਾ ਲੱਡੂ ਨਹੀਂ ਹੈ। ਇਸੇ ਤਰ੍ਹਾਂ ਸਿਮਰਤੀ ਇਰਾਨੀ, ਜਿਨ੍ਹਾਂ ਨੂੰ ਕਿ ਅਮੇਠੀ ਤੋਂ ਰਾਹੁਲ ਗਾਂਧੀ ਦੇ ਪੀਏ ਨੇ ਹਰਾਇਆ ਹੈ, ਉਹਨਾਂ ਦੀ ਵੱਡੀ ਹਾਰ ਹੋਣ ਦੇ ਬਾਵਜੂਦ ਕਿਆਸ ਲੱਗ ਰਹੇ ਸਨ ਕਿ ਉਹਨਾਂ ਨੂੰ ਵੀ ਮੰਤਰੀ ਪਦ ਦਿੱਤਾ ਜਾਵੇਗਾ, ਲੇਕਿਨ ਉਹ ਲੱਡੂਆਂ ਵਾਲੀ ਥਾਲੀ ਚੋਂ ਉਹਨਾਂ ਦੇ ਹੱਥ ਵੀ ਲੱਡੂ ਨਹੀਂ ਆਇਆ ਅਤੇ ਉਹਨਾਂ ਦੇ ਹੱਥ ਵੀ ਖਾਲੀ ਹਨ। ਜਦ ਕਿ ਪੁਰੀ ਸਾਹਿਬ ਨੂੰ ਦੂਜੀ ਵਾਰ ਮੰਤਰੀ ਬਣਾ ਕੇ ਸਿੱਖ ਚਿਹਰਾ ਇੱਕ ਹੋਰ ਸ਼ਾਮਲ ਕੀਤਾ ਗਿਆ ਹੈ। ਰਵਨੀਤ ਸਿੰਘ ਬਿੱਟੂ ਅਤੇ ਹਰਦੀਪ ਸਿੰਘ ਪੁਰੀ ਜੀ, ਇਹ ਦੋ ਪੰਜਾਬੀ ਤੇ ਸਿੱਖ ਚਿਹਰੇ ਜਿਹੜੇ ਇਸ ਮੰਤਰੀ ਮੰਡਲ ਵਿੱਚ ਸ਼ਾਮਲ ਹੋਣਗੇ। ਇਸ ਦੇ ਨਾਲ ਹੀ ਨੱਡਾ, ਜੇ ਪੀ ਨੱਡਾ ਜਿਹੜੇ ਬੀਜੇਪੀ ਦੇ ਪ੍ਰਧਾਨ ਨੇ, ਉਹਨਾਂ ਬਾਰੇ ਕਿਆਸ ਲੱਗ ਰਹੇ ਸਨ ਕਿ ਸ਼ਾਇਦ ਉਹਨਾਂ ਨੂੰ ਜਿਹੜਾ ਮੰਤਰੀ ਪਦ ਦਿੱਤਾ ਜਾਵੇਗਾ ਤੇ ਕਿਉਂਕਿ ਜੁਲਾਈ ਵਿੱਚ ਉਹਨਾਂ ਦਾ ਪ੍ਰਧਾਨਗੀ ਦਾ ਜਿਹੜਾ ਅਹੁਦਾ ਉਹ ਸਮਾਪਤ ਹੋਣ ਜਾ ਰਿਹਾ, ਲੇਕਿਨ ਅੱਜ ਦੀ ਫਿਲਹਾਲ ਉਹਨਾਂ ਦਾ ਨਾਂ ਨਹੀਂ ਹੈ ਤੇ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਨੂੰ ਜਾਂ ਸਿਮਰਤੀ ਇਰਾਨੀ ਨੂੰ ਜਾਂ ਇਹ ਅਨੁਰਾਗ ਠਾਕੁਰ ਨੂੰ ਜਾਂ ਕੰਗਣਾ ਨੂੰ ਜਾਂ ਹੋਰ ਕਿਸੇ ਨੂੰ ਮੰਤਰੀ ਮੰਡਲ ਵਿੱਚ ਲਿਆ ਜਾਏ। ਲੇਕਿਨ ਹਾਲ ਦੀ ਘੜੀ ਜਿਹੜੀ ਤਾਜ਼ਾ ਤਸਵੀਰ ਸਾਹਮਣੇ ਆਈ ਹੈ, ਉਸ 'ਤੇ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਉਸ ਵਿੱਚ ਅਮਿਤ ਸ਼ਾਹ, ਰਾਜਨਾਥ ਸਿੰਘ ਅਤੇ ਗਡਕਰੀ ਜੀ ਇਹ ਸਾਰੇ ਹਨ, ਲੇਕਿਨ ਜਿਹੜੇ ਚਿਹਰਿਆਂ ਦਾ ਜ਼ਿਕਰ ਕੀਤਾ ਗਿਆ, ਉਹਨਾਂ ਨੂੰ ਅੱਜ ਫਿਲਹਾਲ ਜਗ੍ਹਾ ਨਹੀਂ ਮਿਲੀ ਅਤੇ ਉਹਨਾਂ ਦੇ ਹੱਥ ਖਾਲੀ ਹਨ। ਤੁਸੀਂ ਵੇਖਦੇ ਰਹੋ Vishav T V। ਧੰਨਵਾਦ, ਸ਼ੁਕਰੀਆ।
ਹੁਣੀ ਪ੍ਰਧਾਨ ਮੰਤਰੀ ਜੀ ਦੇ ਆਵਾਸ ਤੋਂ ਮੈਂ ਹਜੇ ਪਹੁੰਚਿਆ, ਤੁਹਾਡੇ ਮੂਹਰੇ ਵੜਿਆ ਤੇ ਉਹਨਾਂ ਨੇ ਸਾਰੀ ਜਿਹੜੀ ਵੀ ਕੈਬਨਿਟ ਆਪਣੀ ਆਉਣ ਵਾਲੇ ਜਿਹੜੀ ਦਿਨਾਂ 'ਚ ਸਹੁੰ ਚੱਕੂਗੀ ਜਿਹੜੀ ਅੱਜ ਸ਼ਾਮ ਨੂੰ, ਉਹਨਾਂ ਨੂੰ ਸਾਰਿਆਂ ਨੂੰ ਬੁਲਾਇਆ ਸੀ ਤੇ ਬਹੁਤ ਗੱਲਾਂ ਜਿਹੜੀਆਂ ਉਹਨਾਂ ਨੇ ਕੀਤੀਆਂ। ਸਭ ਤੋਂ ਇਹੀ ਉਹਨਾਂ ਨੇ ਕਿਹਾ ਵੀ ਸਰਕਾਰ ਦਸ ਸਾਲ ਦੀ ਪਹਿਲਾਂ ਚੱਲ ਰਹੀ ਆ, ਐਨਡੀਏ ਸਰਕਾਰ ਚੱਲ ਰਹੀ ਆ, ਉਹਨੂੰ ਉਹੀ ਕੰਮਾਂ ਨੂੰ ਅੱਗੇ ਵਧਾਉਣਾ। ਤੇ ਜਿਹੜੀ ਪੰਜਾਬ ਦੀ ਗੱਲ ਆ, ਪੰਜਾਬ 'ਚ ਬੀਜੇਪੀ ਨੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ ਇਸ ਵਾਰ, ਤੇ ਅੱਗੇ ਪੰਜਾਬ ਨੂੰ ਕਿਵੇਂ ਸਾਂਭਣਾ, ਕਿਉਂਕਿ ਪੰਜਾਬ 'ਚ ਬੜੇ ਵੱਡੇ ਇਸ਼ੂ ਨੇ, ਉਹਨਾਂ ਨੂੰ ਕਿਵੇਂ ਸੰਭਾਲ ਕੇ ਚੱਲਣਾ ਏ, ਕਿਵੇਂ ਸਾਰੇ ਪੰਜਾਬ ਦੇ, ਚਾਹੇ ਉਹ ਕਿਸਾਨ ਨੇ, ਚਾਹੇ ਮਜ਼ਦੂਰ ਆ, ਚਾਹੇ ਉਹ ਵਰਕਰ ਨੇ, ਚਾਹੇ ਉਹ ਇੰਡਸਟਰੀਲਿਸਟ ਨੇ, ਉਹ ਸਾਰਿਆਂ ਨੂੰ ਬੁੱਕਲ 'ਚ ਲੈ ਕੇ, ਕਿਉਂਕਿ ਦਿੱਲੀ ਦੇ ਕੋਲ ਮੈਂ ਬਾਰ-ਬਾਰ ਕਿਹਾ ਸੀ ਵੀ ਦਿੱਲੀ ਕੋਲ ਹੀ ਸਭ ਕੁਝ ਆ, ਜੋ ਤਾਕਤ, ਜੋ ਪੈਸਾ, ਉਹ ਸਭ ਕੁਝ ਉਰੇ ਆ, ਤੇ ਉਰਿਓਂ ਲਿਆ ਕੇ ਹੁਣ ਪੰਜਾਬ ਵੱਲ ਨੂੰ ਮੂੰਹ ਖੋਲ੍ਹਣੇ ਆ। ਤੇ ਇਹ ਜ਼ਿੰਮੇਵਾਰੀ ਮੈਂ ਪਹਿਲੇ ਦਿਨ ਤੋਂ ਜਿੱਦਣ ਬੀਜੇਪੀ ਜੁਆਇਨ ਕੀਤੀ ਸੀ, ਇਹੀ ਅੱਜ ਵੀ ਮੇਰੀ ਉਹੀ ਜ਼ਿੰਮੇਵਾਰੀ ਆ ਵੀ ਹਰ ਚੀਜ਼ ਪੰਜਾਬ ਦੇ, ਚਾਹੇ ਉਹ ਕਿਸਾਨਾਂ ਦੀ ਹੋਵੇ, ਚਾਹੇ ਮਜ਼ਦੂਰਾਂ ਦੀ ਹੋਵੇ, ਚਾਹੇ ਉਹ ਗਰੀਬ ਆਦਮੀ ਦੀ ਹੋਵੇ, ਚਾਹੇ ਪਿੰਡਾਂ ਦੀ ਹੋਵੇ, ਚਾਹੇ ਇੰਡਸਟਰੀਲਿਸਟਾਂ ਦੀ ਹੋਵੇ, ਚਾਹੇ ਸ਼ਹਿਰਾਂ ਦੀ ਹੋਵੇ, ਉਹ ਸਾਰੀਆਂ ਗੱਲਾਂ ਜਿਹੜੀਆਂ ਉਹ ਅੱਜ ਪੰਜਾਬ ਨੂੰ ਅੱਗੇ ਲੈ ਕੇ ਖਾਸ ਤੌਰ ਤੇ ਪ੍ਰਧਾਨ ਮੰਤਰੀ ਜੀ ਅਮਿਤ ਸ਼ਾਹ ਜੀ ਅੱਜ ਸਵੇਰੇ ਨੌਂ ਵਜੇ ਉਹਨਾਂ ਨੇ ਸੱਦਿਆ ਸੀ, ਨੱਡਾ ਸਾਹਿਬ ਦੋਨਾਂ ਨੇ, ਤੇ ਪੰਜਾਬ ਦੇ ਲਈ ਉਹਨਾਂ ਨੇ ਰੋਡ ਮੈਪ ਤਿਆਰ ਜੋ ਕੀਤਾ ਹੈ ਉਹਨੂੰ ਕਿਸ ਤਰੀਕੇ ਨਾਲ ਅੱਗੇ ਵਧਾਉਣਾ, ਮੇਰਾ ਵਨ ਪੁਆਇੰਟ ਏਜੰਡਾ ਇਹੀ ਹੈ।
कानून व्यवस्था की अगर पंजाब की अगर बात करें, कानून व्यवस्था को कैसे देख रहे हैं आप?
ਸਭ ਕੁਝ ਕਰਾਂਗੇ, ਸਭ ਕੁਝ ਕਰਾਂਗੇ, ਪਰ ਅੱਜ ਮੈਂ ਆਪਣੇ ਲੁਧਿਆਣੇ ਵਾਲਿਆਂ ਨੂੰ, ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ, ਪੰਜਾਬ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਜ ਉਹਨਾਂ ਕਰਕੇ ਮੈਨੂੰ ਬੀਜੇਪੀ ਨੇ ਜੋ ਪੰਜਾਬ ਦੇ ਵਿੱਚ ਬੀਜੇਪੀ ਦਾ ਇੱਕ ਰਿਜ਼ਲਟ ਆਇਆ, ਕਿਉਂਕਿ ਬਹੁਤ ਉੱਨੀ ਪਰਸੈਂਟ ਜਿਹੜੀ ਆ ਉਹ ਵੋਟ ਲੈਣਾ, ਤੇਈ ਵਿਧਾਨ ਸਭਾ ਅਸੀਂ ਜਿੱਤੀਆਂ ਏ ਤੇ ਬਹੁਤ ਕੁਝ ਕਰਨ ਨੂੰ ਆ ਬੀਜੇਪੀ 'ਚ। ਅਸੀਂ ਦੋ ਹਜ਼ਾਰ ਸਤਾਈ ਦਾ ਟਾਰਗੇਟ ਲੈ ਕੇ, ਉਹ ਸਭ ਤੋਂ ਵੱਡੀ ਜ਼ਿੰਮੇਵਾਰੀ ਮੇਰੀ ਆ। ਤੇ ਮੈਂ ਜਾਖੜ ਸਾਹਿਬ ਦਾ, ਖਾਸ ਤੌਰ ਤੇ ਜਿਹੜੇ ਸਾਡੇ ਪ੍ਰਧਾਨ ਨੇ, ਸਾਡੇ ਸ਼੍ਰੀ ਵਾਸੂ ਜੀ ਜਿਹੜੇ ਮਹਾਮੰਤਰੀ ਨੇ, ਰੂਪਾਨੀ ਜੀ, ਇਹ ਸਾਰੇ ਸਾਡੇ ਰੈਨਾ ਜੀ, ਸਾਰਿਆਂ ਦਾ ਮੈਂ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਹਾਂ। ਤੇ ਸਾਡਾ ਬੀਜੇਪੀ ਦੀ ਜ਼ਿਲ੍ਹਾ ਪ੍ਰਧਾਨ ਤੋਂ ਲੈ ਕੇ ਸਾਰੀ ਜਿਹੜੀ ਸੀਨੀਅਰ ਲੀਡਰਸ਼ਿਪ ਦੀ ਲੁਧਿਆਣੇ ਦੀ ਟੀਮ ਆ, ਇਹ ਸਾਰਾ ਸਿਹਰਾ ਹੈ ਜਿਹੜਾ ਇਹ ਉਹਨਾਂ ਨੂੰ ਜਾਂਦਾ। ਉਹਨਾਂ ਦੇ ਉਹਨਾਂ ਨੇ ਜੋ ਫੀਡਬੈਕ ਉਰੇ ਪਹੁੰਚਾਇਆ, ਜਿਸ ਤਰੀਕੇ ਨਾਲ ਉਹਨਾਂ ਨੇ ਇਲੈਕਸ਼ਨ ਲੜੀ, ਉਸ ਤੋਂ ਖੁਸ਼ ਹੋ ਕੇ ਜਿਹੜਾ ਇਹ ਬੀਜੇਪੀ ਨੇ ਅੱਜ ਇੱਕ ਬਹੁਤ ਵੱਡਾ ਪੰਜਾਬ ਨੂੰ ਪੰਜਾਬ ਨੂੰ ਮਾਣ ਬਖਸ਼ਿਆ ਏ। ਇੱਕੋ ਇੱਕ ਮਿਨਿਸਟਰ ਆ ਜਿਹੜਾ ਮੈਂ ਪੰਜਾਬ ਚੋਂ ਜਿਹੜਾ ਉਹ ਬਣਨ ਜਾ ਰਿਹਾ ਏ, ਤੇ ਇਸ ਕਰਕੇ ਬੜੀ ਵੱਡੀ ਖੁਸ਼ੀ ਆ। ਬਹੁਤ ਜਿੰਨਾ ਧੰਨਵਾਦ ਕਰ ਸਕੀਏ ਸੈਂਟਰ ਦਾ, ਚਾਹੇ ਅਸੀਂ ਇਲੈਕਸ਼ਨਾਂ ਪੰਜਾਬ ਤੋਂ ਨਹੀਂ ਜਿੱਤ ਸਕੇ ਨਹੀਂ, ਪਰ ਜੋ ਪਰਸੈਂਟੇਜ ਅਸੀਂ ਆ ਕੇ ਦਿਖਾਈ ਆ, ਉਹਦੇ ਨਾਲ ਪੰਜਾਬ ਨੂੰ ਅੱਜ ਬਣਦਾ ਹਿੱਸਾ ਮਿਲਿਆ ਬੀਜੇਪੀ ਨੂੰ।
बिल्कुल संदीप जी, मोदी कैबिनेट का सबसे सबके सबसे खास चेहरों में से।